ਇਸ ਤੋਂ ਪਹਿਲਾਂ ਕਿ ਆਪਾਂ ਇਹ ਵਾਲਾ ਵੀਡੀਓ ਸ਼ੁਰੂ ਕਰੀਏ ਤੇ ਕਹਾਣੀ 'ਚ ਅੱਗੇ ਵਧੀਏ, ਮੈਂ ਤੁਹਾਨੂੰ ਇੱਕ ਪਿਕਚਰ ਦਿਖਾਉਣੀ ਚਾਹੁੰਦਾ, ਤੁਹਾਡੀ ਸਕਰੀਨ ਦੇ ਉੱਪਰ ਤੁਹਾਨੂੰ ਦਿਖ ਰਹੀ ਹੋਊਗੀ। ਸ਼ਾਇਦ ਤੁਸੀਂ ਇਸ ਬੱਚੇ ਨੂੰ ਜਾਂ ਇਸ ਤਰ੍ਹਾਂ ਦੇ ਬੱਚੇ ਨੂੰ ਪਹਿਲਾਂ ਕਦੇ ਦੇਖਿਆ ਹੋਊਗਾ, ਜਾਂ ਤਾਂ ਆਪਣੇ ਆਸੇ-ਪਾਸੇ ਚੌਗਿਰਦੇ ਦੇ ਵਿੱਚ ਜਾਂ ਫਿਰ ਕਿਤੇ ਇੰਟਰਨੈਟ ਦੀ ਦੁਨੀਆ ਤੇ। ਅੱਜ ਦੀ ਕਹਾਣੀ ਇਹਨਾਂ ਬੱਚਿਆਂ ਦੀ ਆ। ਸਭ ਤੋਂ ਪਹਿਲਾਂ ਥੋੜ੍ਹਾ ਜਿਹਾ ਬੋਰ ਕਰੂੰਗਾ, ਉਸ ਤੋਂ ਬਾਅਦ ਅਸਲੀ ਕਹਾਣੀ ਦੇ ਵੱਲ ਆਊਂਗਾ, ਕਿਉਂਕਿ ਤੁਸੀਂ ਵੀ ਦੇਖ ਲਿਆ ਹੋਣਾ ਕਿ ਇਹ ਜਿਹੜਾ ਬੱਚਾ ਤੁਹਾਨੂੰ ਸਕਰੀਨ ਦੇ ਉੱਪਰ ਦਿਖ ਰਿਹਾ, ਇਹ ਨਾਰਮਲ ਨਹੀਂ ਲੱਗ ਰਿਹਾ। ਹਾਂ, ਇਹ ਬਿਲਕੁਲ ਸਹੀ ਹੈ, ਇਹ ਨਾਰਮਲ ਹੈ ਵੀ ਨਹੀਂ। ਉਹਦਾ ਕਾਰਨ ਇਹ ਆ, ਇਹਨੂੰ ਇੱਕ ਖਾਸ ਤਰ੍ਹਾਂ ਦੀ ਬਿਮਾਰੀ ਆ ਮਾਈਕਰੋਸਿਫੈਲਿਕ ਕਰਕੇ। ਇਹਦੇ ਵਿੱਚ ਹੁੰਦਾ ਕੀ ਆ, ਜਿਉਂ-ਜਿਉਂ ਆਪਣੀ ਉਮਰ ਵੱਧਦੀ ਆ ਆਪਣੇ ਜਨਮ ਤੋਂ ਹੀ, ਤਿਉਂ-ਤਿਉਂ ਇਨਸਾਨ ਦੇ ਸਰੀਰ ਦਾ ਆਕਾਰ ਵੀ ਵੱਧਦਾ ਰਹਿੰਦਾ ਵਾ। ਪਰ ਇਹ ਜਿਹੜੇ ਬੱਚੇ ਹੁੰਦੇ ਆ, ਕਿਸੇ ਇੱਕ ਖਾਸ ਕਾਰਨ ਦੇ ਕਰਕੇ, ਜਿਹਨੂੰ ਆਪਾਂ ਨਾਰਮਲ 'ਚ ਨਿਊਰੋ ਡਿਵੈਲਪਮੈਂਟ ਡਿਸਆਰਡਰ ਵੀ ਕਹਿ ਦਿੰਦੇ ਆ, ਦਿਮਾਗ ਦੇ ਨਾਲ ਰਿਲੇਟਡ ਬਿਮਾਰੀਆਂ, ਉਹਨਾਂ ਦੇ ਕਰਕੇ ਜਿਹੜਾ ਇਹਨਾਂ ਦਾ ਸਿਰ ਆ ਉਹਦਾ ਸਾਈਜ਼ ਨਹੀਂ ਵੱਧਦਾ। ਹੁਣ ਜਦ ਸਿਰ ਦਾ ਸਾਈਜ਼ ਨਹੀਂ ਵਧਿਆ ਤਾਂ ਉਹਦੇ ਨਾਲ ਕੀ ਹੋਣਾ, ਸਿਰ ਦੇ ਅੰਦਰ ਜਿਹੜਾ ਦਿਮਾਗ ਆ ਉਹਦਾ ਸਾਈਜ਼ ਵੀ ਨਹੀਂ ਵੱਧਦਾ। ਹਰ ਚੀਜ਼ ਨੂੰ ਕੰਟਰੋਲ ਕੌਣ ਕਰਦਾ? ਦਿਮਾਗ ਕਰਦਾ। ਤਾਂ ਇਸੇ ਕਰਕੇ ਇਹ ਬੱਚੇ ਜਦੋਂ ਵੱਡੇ ਹੁੰਦੇ ਆ ਤਾਂ ਇੱਕ ਤਾਂ ਇਹਨਾਂ ਦੇ ਬੋਲਣ ਦੀ ਕੋਈ ਬਹੁਤ ਜ਼ਿਆਦਾ ਸ਼ਕਤੀ ਨਹੀਂ ਹੁੰਦੀ, ਇਹ ਬੋਲ ਨਹੀਂ ਸਕਦੇ। ਦੂਸਰਾ, ਇਹਨਾਂ ਦੇ ਵਿੱਚੋਂ ਬਹੁਤ ਸਾਰੇ ਆ ਜਿਹੜੇ ਦੇਖ ਵੀ ਨਹੀਂ ਸਕਦੇ ਤੇ ਚੱਲ ਫਿਰ ਵੀ ਨਹੀਂ ਸਕਦੇ। ਹੁਣ ਅਗਲੀ ਗੱਲ, ਇੰਡੀਆ ਦੇ ਵਿੱਚ ਇਸ ਤਰ੍ਹਾਂ ਦੇ ਬੱਚੇ ਪੈਦਾ ਹੋਣ ਦੀ ਜਿਹੜੀ ਦਰ ਹੈਗੀ ਆ ਉਹ ਹੁੰਦੀ ਆ ਪੁਆਇੰਟ ਜ਼ੀਰੋ ਟੂ, ਉਹ ਵੀ ਬਹੁਤ ਪਹਿਲਾਂ। ਹੁਣ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਮੈਡੀਕੇਸ਼ਨਸ ਆਉਣ ਲੱਗ ਗਈਆਂ। ਜਦੋਂ ਕੋਈ ਵੀ ਔਰਤ ਗਰਭਵਤੀ ਹੁੰਦੀ ਆ, ਪ੍ਰੈਗਨੈਂਟ ਹੁੰਦੀ ਆ, ਉਸੇ ਟਾਈਮ ਦੇ ਉੱਪਰ ਉਹਨਾਂ ਦੇ ਇਸ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਬਚਣ ਦੇ ਇੰਜੈਕਸ਼ਨ ਲੱਗਦੇ ਆ ਤਾਂ ਕਿ ਜਿਹੜਾ ਭਰੂਣ ਦੇ ਅੰਦਰ ਬੱਚਾ ਵਾ ਉਹ ਸਿਹਤਮੰਦ ਪੈਦਾ ਹੋਵੇ। ਪਰ ਇੱਕ ਕੰਟਰੀ ਆ ਪੂਰੀ ਦੁਨੀਆ ਦੇ ਵਿੱਚ ਜਿੱਥੇ ਅੱਜ ਵੀ ਇਸ ਤਰ੍ਹਾਂ ਦੇ ਬੱਚੇ ਬਹੁਤ ਹੀ ਜ਼ਿਆਦੇ ਨੇ, ਉਹ ਕੰਟਰੀ ਹੈਗਾ ਪਾਕਿਸਤਾਨ। ਸਭ ਤੋਂ ਪਹਿਲਾਂ ਆਪਾਂ ਇਹ ਗੱਲ ਕਰਦੇ ਹਾਂ ਕਹਾਣੀ ਸ਼ੁਰੂ ਕਿੱਥੋਂ ਹੁੰਦੀ ਆ। ਬਹੁਤ ਪਹਿਲਾਂ ਦੀਆਂ ਗੱਲਾਂ ਨੇ, ਪਾਕਿਸਤਾਨ ਦੇ ਪੰਜਾਬ ਦੇ ਲਹਿੰਦੇ ਪੰਜਾਬ ਦਾ ਏਰੀਆ ਵਾ ਗੁਜਰਾਤ, ਤੇ ਗੁਜਰਾਤ ਦੇ ਵਿੱਚ ਕੋਈ ਇੱਕ ਫਕੀਰ, ਕੋਈ ਫੱਕਰ ਕਹਿ ਲਓ, ਰੱਬ ਦਾ ਬੰਦਾ ਕਹਿ ਲਓ, ਭਗਤ ਬੰਦਾ ਕਹਿ ਲਓ, ਉਹ ਸੀਗਾ, ਉਹਦਾ ਨਾਮ ਸੀ ਸ਼ਾਹ ਦੌਲਾ। ਸ਼ਾਹ ਦੌਲਾ ਇੱਕ ਫੱਕਰ ਬੰਦਾ ਸੀ, ਦੀਨ ਦੁਨੀਆ ਤੋਂ ਪਰੇ ਆਪਣੀ ਜ਼ਿੰਦਗੀ ਆਰਾਮ ਦੇ ਨਾਲ ਕੱਢਣ ਵਾਲਾ ਬੰਦਾ ਸੀ। ਤੇ ਉਹ ਕੀ ਕਰਦਾ ਸੀ, ਜਦੋਂ ਵੀ ਕਿਤੇ ਇਸ ਤਰ੍ਹਾਂ ਦਾ ਕੋਈ ਬੱਚਾ ਕਿਤੇ ਪੈਦਾ ਹੁੰਦਾ, ਲੋਕ ਕੀ ਕਰਦੇ ਆ, ਉਹਨੂੰ ਛੱਡ ਦਿੰਦੇ ਆ। ਲੋਕ ਤਾਂ ਅੱਜ ਵੀ ਛੱਡ ਦਿੰਦੇ ਆ, ਤਾਂ ਉਹਨਾਂ ਟਾਈਮਾਂ ਦੇ ਵਿੱਚ ਵੀ ਹੁਣ ਤੋਂ ਬਹੁਤ ਦਹਾਕੇ ਪਹਿਲਾਂ ਵੀ ਛੱਡ ਦਿੰਦੇ ਸੀ। ਤਾਂ ਸ਼ਾਹ ਦੌਲਾ ਕੀ ਕਰਦੇ ਸੀ, ਇਹੋ ਜਿਹੇ ਬੱਚਿਆਂ ਨੂੰ ਆਪਣੇ ਕੋਲੇ ਲਿਆਉਂਦੇ ਸੀ, ਉਹਨਾਂ ਦੀ ਪਰਵਰਿਸ਼ ਕਰਦੇ ਸੀ, ਉਹਨਾਂ ਦੀ ਟੇਕ ਕੇਅਰ ਕਰਦੇ ਸੀ। ਹੌਲੀ ਹੌਲੀ ਕਰਕੇ ਸ਼ਾਹ ਦੌਲਾ ਦਾ ਦੂਰ ਦੂਰ ਤੱਕ ਨਾਮ ਹੋ ਗਿਆ। ਤੇ ਜਿਹੜੇ ਵੀ ਕੋਈ ਬੱਚੇ ਇਸ ਤਰ੍ਹਾਂ ਨਾਲ ਪੈਦਾ ਹੁੰਦੇ ਸੀ, ਚਾਹੇ ਉਹਨਾਂ ਨੂੰ ਕੋਈ ਵੀ ਬਿਮਾਰੀ ਹੁੰਦੀ, ਪੇਰੈਂਟਸ ਨੂੰ ਲੱਗਦਾ ਕਿ ਅਸੀਂ ਉਹਨਾਂ ਨੂੰ ਸੰਭਾਲ ਨਹੀਂ ਸਕਦੇ, ਤਾਂ ਉਹ ਕੀ ਕਰਦੇ ਸੀ, ਉਹ ਸ਼ਾਹ ਦੌਲਾ ਦੇ ਘਰ ਦੇ ਬਾਹਰ ਛੱਡ ਜਾਂਦੇ ਸੀ ਤੇ ਚੁੱਪ ਕਰਕੇ ਉੱਥੋਂ ਚਲੇ ਜਾਂਦੇ ਸੀ, ਪੂਰੀ ਜ਼ਿੰਮੇਵਾਰੀ ਸ਼ਾਹ ਦੌਲਾ ਹੋਣਾਂ ਦੇ ਉੱਪਰ ਸਿੱਟ ਕੇ। ਹੌਲੀ ਹੌਲੀ ਕਰਕੇ ਇਹ ਬੱਚੇ ਵੱਡੇ ਹੋਏ ਤੇ ਸ਼ਾਹ ਦੌਲਾ ਜਦੋਂ ਵੀ ਗਲੀਆਂ ਦੇ ਵਿੱਚ ਨਿਕਲਦੇ ਸੀ, ਇਹ ਬੱਚੇ ਉਹਨਾਂ ਦੇ ਨਾਲ ਦੀ ਨਾਲ ਤੁਰੇ ਫਿਰਦੇ ਸੀ। ਕੁਛ ਹੱਦ ਤੱਕ ਥੋੜ੍ਹਾ ਜਿਹਾ ਇਹ ਲੱਗਦੇ ਆ ਚੂਹਿਆਂ ਵਾਂਗੂ, ਕਿਉਂਕਿ ਇਹਨਾਂ ਦੇ ਸਿਰ ਜਿਹੜੇ ਆ ਉਹ ਬਹੁਤ ਛੋਟੇ ਆ, ਤਾਂ ਹੌਲੀ ਹੌਲੀ ਕਰਕੇ ਇਹਨਾਂ ਬੱਚਿਆਂ ਦਾ ਨਾਮ ਪੈ ਗਿਆ ਸ਼ਾਹ ਦੌਲਾ ਦੇ ਚੂਹੇ। ਟਾਈਮ ਲੰਘਦਾ ਗਿਆ, ਦੁਨੀਆ ਤੇ ਨਾ ਸ਼ਾਹ ਦੌਲਾ ਰਹੇ ਆ ਤੇ ਨਾ ਉਹ ਵਾਲੇ ਬੱਚੇ ਰਹੇ ਆ, ਪਰ ਉਹ ਜਗ੍ਹਾ ਦੀ ਜਿਹੜੀ ਇਮੇਜ ਆ ਉਹ ਹਮੇਸ਼ਾ ਦੇ ਲਈ ਉਸ ਤਰ੍ਹਾਂ ਦੀ ਬਣ ਗਈ ਤੇ ਲੋਕਾਂ ਨੂੰ ਇੱਕ ਜਗ੍ਹਾ ਮਿਲ ਗਈ ਆਪਣੇ ਬੱਚਿਆਂ ਨੂੰ, ਮੈਂ ਤਾਂ ਇੰਗਲਿਸ਼ ਦਾ ਵਰਡ ਕਹੂੰਗਾ ਡੰਪ ਕਰਨ ਦੀ, ਕਿ ਉੱਥੇ ਸਿੱਟ ਕੇ ਆਉਣ ਦੀ। ਪਰ ਹੁਣ ਹੋਇਆ ਕੀ, ਇੱਥੇ ਦੋ ਚੀਜ਼ਾਂ ਹੁੰਦੀਆਂ ਨੇ। ਇੱਕ ਤਾਂ ਜਿਹੜਾ ਬੰਦਾ ਸੰਭਾਲਣ ਵਾਲਾ ਸੀ ਉਹ ਵੀ ਇਸ ਜਹਾਨ ਤੋਂ ਤੁਰ ਗਿਆ। ਦੂਸਰੀ ਚੀਜ਼ ਕੀ ਹੁੰਦੀ ਆ, ਖਾਸ ਕਰਕੇ ਇਨਸਾਨ ਦੀ ਹਮੇਸ਼ਾ ਤੋਂ ਇੱਕ ਆਦਤ ਰਹੀ ਆ ਗੱਲ ਨੂੰ ਹੌਲੀ-ਹੌਲੀ ਵਧਾ ਲੈਣਾ, ਉਹਦੇ ਆਸੇ-ਪਾਸੇ ਝੂਠ ਦਾ ਤਾਣਾ ਬੁਣਾ ਬੁਣ ਲੈਣਾ, ਅੰਧ ਵਿਸ਼ਵਾਸ ਦਾ ਤਾਣਾ ਬੁਣਾ ਬੁਣ ਲੈਣਾ ਆਪਣੇ ਮਤਲਬ ਦੇ ਲਈ। ਸ਼ਾਹ ਦੌਲਾ ਉਹਨਾਂ ਦਾ ਭਾਵੇਂ ਜਿਹੜੀ ਨੀਅਤ ਸੀਗੀ ਉਹ ਬਿਲਕੁਲ ਸਾਫ਼ ਸੀ, ਸਿਰਫ ਉਹ ਇਹਨਾਂ ਬੱਚਿਆਂ ਦੀ ਟੇਕ ਕੇਅਰ ਕਰਨਾ ਚਾਹੁੰਦੇ ਸੀ। ਪਰ ਅੱਜ ਦੀ ਕਹਾਣੀ ਇਹ ਆ ਕਿ ਉੱਥੇ ਬਹੁਤ ਸਾਰੇ ਇਸ ਤਰ੍ਹਾਂ ਦੇ ਅੰਧ ਵਿਸ਼ਵਾਸ ਫੈਲ ਗਏ ਤੇ ਹੁਣ ਜਿਹੜਾ ਉੱਥੇ ਲੈਜੈਂਡ ਚੱਲ ਰਿਹਾ ਵਾ ਪਿਛਲੇ ਬਹੁਤ ਦਹਾਕਿਆਂ ਤੋਂ, ਉਹ ਇਹ ਹੈਗਾ ਕਿ ਜੋ ਵੀ ਕੋਈ ਔਰਤ ਆ ਜਿਹੜੀ ਗਰਭਵਤੀ ਆ, ਜਿਹਦੇ ਕੋਈ ਬੱਚਾ ਹੋਣ ਵਾਲਾ ਵਾ, ਉਹ ਇਸ ਮਜ਼ਾਰ ਦੇ ਉੱਪਰ ਜਾਂਦੇ ਆ ਤੇ ਆਪਣੀ ਕੋਈ ਸੁੱਖ ਸੁੱਖਦੇ ਆ। ਉਹ ਵਾਲੇ ਜੋੜੇ ਤਾਂ ਬਹੁਤ ਹੀ ਜ਼ਿਆਦਾ ਜਾਂਦੇ ਆ ਜਿਨ੍ਹਾਂ ਦੇ ਬਹੁਤ ਟਾਈਮ ਤੋਂ ਕੋਈ ਬੱਚਾ ਪੈਦਾ ਨਹੀਂ ਹੋ ਰਿਹਾ, ਉੱਥੇ ਜਾਂਦੇ ਆ, ਸੁੱਖ ਸੁੱਖਦੇ ਆ ਜੋ ਵੀ ਉਹਨਾਂ ਦਾ ਹੈਗਾ। ਤਾਂ ਇਹ ਇੱਕ ਅੰਧ ਵਿਸ਼ਵਾਸ ਪੈਦਾ ਹੋ ਚੁੱਕਿਆ ਕਿ ਜੋ ਵੀ ਕੋਈ ਔਰਤ ਜਾਂ ਕੋਈ ਵਿਆਹਿਆ ਹੋਇਆ ਜੋੜਾ ਜਿਨ੍ਹਾਂ ਦੇ ਬੱਚਾ ਪੈਦਾ ਨਹੀਂ ਹੁੰਦਾ, ਜੇ ਉੱਥੇ ਜਾ ਕੇ ਮੱਥਾ ਟੇਕੂਗਾ ਤਾਂ ਜ਼ਰੂਰ ਉਹਦੇ ਬੱਚਾ ਪੈਦਾ ਹੋਊਗਾ। ਪਰ ਉਹਦੀ ਇੱਕ ਕੀਮਤ ਆ, ਉਹ ਕੀਮਤ ਇਹ ਆ, ਜਦੋਂ ਹੀ ਉਹਨਾਂ ਦੇ ਘਰੇ ਪਹਿਲਾ ਬੱਚਾ ਪੈਦਾ ਹੋਊਗਾ ਉਹ ਉਹਨਾਂ ਨੂੰ ਇਸ ਦਰਗਾਹ ਨੂੰ ਦੇਣਾ ਪਊਗਾ, ਤੇ ਜੇ ਉਹ ਨਹੀਂ ਦਿੰਦੇ ਤਾਂ ਕੀ ਹੋਊਗਾ, ਉਸ ਤੋਂ ਬਾਅਦ ਦੇ ਉਹਨਾਂ ਦੇ ਸਾਰੇ ਦੇ ਸਾਰੇ ਬੱਚੇ ਇਸੇ ਤਰ੍ਹਾਂ ਦੇ ਪੈਦਾ ਹੋਣੇ ਸ਼ੁਰੂ ਹੋ ਜਾਣਗੇ। ਤਾਂ ਇਸੇ ਤਰ੍ਹਾਂ ਕਰਕੇ ਹੌਲੀ-ਹੌਲੀ ਇੱਥੇ ਇਹੋ ਜਿਹੇ ਬੱਚਿਆਂ ਦੀ ਗਿਣਤੀ ਬਹੁਤ ਜ਼ਿਆਦਾ ਵਧੀ। ਹੁਣ ਪਾਕਿਸਤਾਨੀ ਸਮਾਜ ਆ ਉਹ ਬਹੁਤ ਹੀ ਜ਼ਿਆਦਾ ਅਨਪੜ੍ਹ ਆ ਤੇ ਬਹੁਤ ਸਾਰੇ ਅੰਧ ਵਿਸ਼ਵਾਸਾਂ 'ਚ ਘਿਰਿਆ ਹੋਇਆ ਵਾ, ਤੇ ਇਹਨਾਂ ਬੱਚਿਆਂ ਨੂੰ ਜਿਹੜੇ ਉੱਥੋਂ ਦੇ ਆਪਣੇ ਉਹਨਾਂ ਦੇ ਕੋਈ ਕੰਮਕਾਰ ਕਰਨ ਵਾਲੇ ਲੋਕ ਨੇ, ਉਹਨਾਂ ਨੇ ਕੀ ਕੀਤਾ, ਆਪਣੀ ਕਮਾਈ ਦਾ ਇੱਕ ਸਾਧਨ ਬਣਾ ਲਿਆ। ਉਹ ਇਹਨਾਂ ਬੱਚਿਆਂ ਦੇ ਨਾਲ ਤੁਰੇ ਫਿਰਦੇ ਆ ਸਾਰਾ ਦਿਨ, ਹਰ ਇੱਕ ਬੱਚੇ ਦੇ ਨਾਲ ਕੋਈ ਇੱਕ ਵੱਡਾ ਹੁੰਦਾ ਵਾ ਤੇ ਇਹ ਬੱਚੇ ਸਾਰਾ ਦਿਨ ਭੀਖ ਮੰਗਦੇ ਆ। ਲੋਕਾਂ ਦੇ ਵਿੱਚ ਅੰਧ ਵਿਸ਼ਵਾਸ ਇੰਨੇ ਕੁ ਜ਼ਿਆਦੇ ਆ, ਜਿਹਦੇ ਕੋਲੇ ਵੀ ਜਾਂਦੇ ਆ ਇਹ ਬੱਚੇ ਭੀਖ ਮੰਗਣ ਲਈ, ਕੋਈ ਵੀ ਇਹਨਾਂ ਨੂੰ ਖਾਲੀ ਨਹੀਂ ਮੋੜਦਾ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਇਹਨਾਂ ਬੱਚਿਆਂ ਦੀ ਜਿਹੜੀ ਬਦਦੁਆ ਵਾ ਉਹ ਬਹੁਤ ਹੀ ਜ਼ਿਆਦਾ ਬੁਰੀ ਤਰ੍ਹਾਂ ਦੇ ਨਾਲ ਉਹਨਾਂ ਦੇ ਉੱਤੇ ਪਊਗੀ। ਇੱਥੋਂ ਤੱਕ ਦੀ ਕਹਾਣੀ ਜਿਹੜੀ ਹੈਗੀ ਆ ਉਹ ਹਾਲੇ ਵੀ ਇੱਕ ਠੀਕ ਕਹਾਣੀ ਆ। ਹਾਲਾਂਕਿ ਇਹਦੇ ਵਿੱਚ ਵੀ ਬਹੁਤ ਚੀਜ਼ਾਂ ਕਹੀਆਂ ਜਾ ਸਕਦੀਆਂ ਕਿ ਅੰਧ ਵਿਸ਼ਵਾਸ ਆ, ਇਹਨਾਂ ਬੱਚਿਆਂ ਦਾ ਇਲਾਜ ਹੋਣਾ ਚਾਹੀਦਾ, ਇਹਨਾਂ ਨੂੰ ਐਕਸਪਲੋਇਟ ਕਰ ਰਹੇ ਆ ਆਪਣੇ ਫਾਇਦੇ ਲਈ, ਪਰ ਹਾਲੇ ਅਸਲੀ ਕਹਾਣੀ ਇੱਥੋਂ ਸ਼ੁਰੂ ਹੋਣੀ ਆ। ਅਸਲੀ ਕਹਾਣੀ ਸ਼ੁਰੂ ਐ ਹੁੰਦੀ ਆ ਕਿ ਪੂਰੀ ਦੁਨੀਆ ਦੇ ਵਿੱਚ ਜਿਹੜੀ ਔਸਤ ਆ ਇਸ ਤਰ੍ਹਾਂ ਦੇ ਬੱਚੇ ਪੈਦਾ ਹੋਣ ਦੀ ਉਹ ਕੁਝ ਟਾਈਮ ਪਹਿਲਾਂ ਤੱਕ ਸੀਗੀ ਪੁਆਇੰਟ ਜ਼ੀਰੋ ਟੂ, ਹੁਣ ਤਾਂ ਹੋਰ ਵੀ ਜ਼ਿਆਦਾ ਘੱਟ ਗਈ। ਫਿਰ ਵੀ ਪਾਕਿਸਤਾਨ ਦੇ ਵਿੱਚ ਇਸ ਤਰ੍ਹਾਂ ਦੇ ਬੱਚਿਆਂ ਦੀ ਆਬਾਦੀ ਇੰਨੀ ਜ਼ਿਆਦਾ ਕਿਉਂ ਆ? ਤਾਂ ਉਹਦੇ ਪਿੱਛੇ ਆ ਇੱਕ ਬਹੁਤ ਹੀ ਕਾਲਾ ਸੱਚ, ਤੇ ਉਹ ਸੱਚ ਇਹ ਆ, ਜਦੋਂ ਵੀ ਕੋਈ ਵਿਆਹਿਆ ਹੋਇਆ ਜੋੜਾ ਇੱਥੇ ਜਾ ਕੇ ਮੱਥਾ ਟੇਕਦਾ ਵਾ ਤਾਂ ਉਹੀ ਸ਼ਰਤ ਆ, ਆਪਣਾ ਪਹਿਲਾ ਬੱਚਾ ਤੁਹਾਨੂੰ ਉਹਨਾਂ ਨੂੰ ਦੇਣਾ ਪਊਗਾ। ਜਿਹੜੇ ਬੱਚਿਆਂ ਦੀ ਮੈਂ ਹੁਣੇ ਤੱਕ ਗੱਲ ਕੀਤੀ, ਜਿਹੜੀ ਬਿਮਾਰੀ ਦੀ ਗੱਲ ਕੀਤੀ, ਉਹ ਤਾਂ ਇੱਕ ਕੁਦਰਤੀ ਬਿਮਾਰੀ ਆ, ਹਾਲਾਂਕਿ ਉਹਦਾ ਵੀ ਇਲਾਜ ਸਾਇੰਸ ਨੇ ਲੱਭ ਲਿਆ। ਪਰ ਬਹੁਤ ਸਾਰੇ ਲੋਕ ਨੇ ਜਿਹੜੇ ਜਦੋਂ ਹੀ ਉਹਨਾਂ ਦੇ ਘਰ ਬੱਚਾ ਪੈਦਾ ਹੁੰਦਾ, ਉਹਨੂੰ ਉਸ ਬਦਦੁਆ ਦੇ ਡਰ ਤੋਂ ਇਸ ਦਰਗਾਹ ਦੇ ਉੱਪਰ ਦੇ ਆਉਂਦੇ ਆ, ਭਾਵੇਂ ਉਹ ਬੱਚਾ ਪੂਰੀ ਤਰ੍ਹਾਂ ਦੇ ਨਾਲ ਤੰਦਰੁਸਤ ਹੁੰਦਾ। ਤਾਂ ਫਿਰ ਉੱਥੇ ਕੀ ਕੀਤਾ ਜਾਂਦਾ? ਉਸ ਬੱਚੇ ਨੂੰ ਆਰਟੀਫੀਸ਼ੀਅਲੀ ਇਸ ਤਰ੍ਹਾਂ ਦਾ ਬਣਾਇਆ ਜਾਂਦਾ, ਨਕਲੀ ਤੌਰ ਦੇ ਉੱਤੇ। ਉਹ ਕਿਸ ਤਰ੍ਹਾਂ ਬਣਾਇਆ ਜਾਂਦਾ? ਉਸ ਛੋਟੇ ਬੱਚੇ ਦੇ ਸਿਰ ਦੇ ਉੱਪਰ ਇੱਕ ਬਹੁਤ ਤਕੜਾ ਲੋਹੇ ਦਾ ਸ਼ਿਕੰਜਾ ਕੱਸਿਆ ਜਾਂਦਾ ਤਾਂ ਕਿ ਉਹਦੇ ਸਿਰ ਦਾ ਆਕਾਰ ਵੱਧ ਹੀ ਨਾ ਸਕੇ। ਤਾਂ ਹੌਲੀ-ਹੌਲੀ ਕਰਕੇ ਉਹਦਾ ਦਿਮਾਗ ਵੀ ਓਨਾ ਕੁ ਰਹਿ ਗਿਆ ਤੇ ਹੌਲੀ-ਹੌਲੀ ਉਹਦੀ ਸ਼ੇਪ ਪੂਰੀ ਇਸ ਤਰ੍ਹਾਂ ਦੀ ਬਣਨੀ ਸ਼ੁਰੂ ਹੋ ਜਾਂਦੀ ਆ। ਹੁਣ ਇਹਦਾ ਕਾਰਨ ਕੀ ਆ? ਜਿਹੜੇ ਉੱਥੇ ਇਸ ਤਰ੍ਹਾਂ ਦੇ ਕ੍ਰਿਮੀਨਲ ਮਾਈਂਡਡ ਲੋਕ ਨੇ, ਜਿਹੜੇ ਵਿਹਲੀਆਂ ਬੈਠ ਕੇ ਇਹਨਾਂ ਬੱਚਿਆਂ ਦੇ ਸਿਰ ਤੋਂ ਖਾਣਾ ਚਾਹੁੰਦੇ ਨੇ, ਉਹਨਾਂ ਦੇ ਲਈ ਇਹ ਬੱਚੇ ਰੋਜ਼ਗਾਰ ਦਾ ਸਾਧਨ ਨੇ। ਤੇ ਬਹੁਤ ਸਾਰੀਆਂ ਰਿਪੋਰਟਸ ਐਵੇਂ ਦੀਆਂ ਵੀ ਆਈਆਂ। ਪਿੱਛੇ ਜਿਹੇ ਜਦੋਂ ਬਹੁਤ ਜ਼ਿਆਦਾ ਰੌਲਾ ਪਿਆ ਤਾਂ ਬੀ ਬੀ ਸੀ ਨੇ ਆਪਣੀ ਇੱਕ ਰਿਪੋਰਟ ਪ੍ਰਕਾਸ਼ਿਤ ਕੀਤੀ ਆ। ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਸਿਰਫ ਇਸ ਦਰਗਾਹ ਦੇ ਵਿੱਚ ਹੀ ਨਹੀਂ, ਪੂਰੇ ਪਾਕਿਸਤਾਨ ਦੇ ਵਿੱਚ ਕਈ ਕ੍ਰਿਮੀਨਲ ਗੈਂਗ ਇਹੋ ਜਿਹੇ ਆ ਜਿਹੜੇ ਬੱਚਿਆਂ ਨੂੰ ਜਾਂ ਤਾਂ ਕਿਡਨੈਪ ਕਰ ਲੈਂਦੇ ਆ ਜਾਂ ਕਿਸੇ ਵੀ ਤਰ੍ਹਾਂ ਨਾਲ ਹਾਸਲ ਕਰਦੇ ਆ। ਉਹਨਾਂ ਨੂੰ ਉਸ ਤੋਂ ਬਾਅਦ ਇਹੋ ਜਿਹੇ ਸ਼ਿਕੰਜਿਆਂ ਦੇ ਵਿੱਚ ਰੱਖ ਕੇ ਇਸ ਤਰ੍ਹਾਂ ਦਾ ਬਣਾਇਆ ਜਾਂਦਾ ਤੇ ਉਸ ਤੋਂ ਬਾਅਦ ਇਸ ਦਰਗਾਹ ਨੂੰ ਜਾਂ ਇਸ ਤਰ੍ਹਾਂ ਦੇ ਲੋਕਾਂ ਨੂੰ ਜਿਹੜੇ ਪੂਰੇ ਪਾਕਿਸਤਾਨ 'ਚ ਘੁੰਮਦੇ ਰਹਿੰਦੇ ਆ, ਇਸ ਤਰ੍ਹਾਂ ਦੇ ਬੱਚੇ ਨੂੰ ਆਪਣੇ ਨਾਲ ਲੈ ਕੇ ਕਈ ਬੱਚਿਆਂ ਨੂੰ ਤਾਂ ਲੱਖਾਂ ਰੁਪਏ ਦੇ ਵਿੱਚ ਵੇਚਿਆ ਜਾਂਦਾ। ਕਿਉਂ? ਕਿਉਂਕਿ ਉਸ ਬੰਦੇ ਦੀਆਂ ਇਹ ਸਾਰੀ ਉਮਰ ਦੀਆਂ ਰੋਟੀਆਂ ਨੇ ਇਹ ਬੱਚੇ। ਲੋਕ ਅੰਧ ਵਿਸ਼ਵਾਸੀ ਨੇ। ਜਦੋਂ ਹੀ ਇਸ ਤਰ੍ਹਾਂ ਦਾ ਬੱਚਾ ਤੁਹਾਡੇ ਸਾਹਮਣੇ ਆ ਕੇ ਹੱਥ ਜੋੜੂਗਾ ਪਾਕਿਸਤਾਨ ਦੇ ਵਿੱਚ, ਇਹ ਹੋ ਹੀ ਨਹੀਂ ਸਕਦਾ ਕਿ ਉਹ ਬੰਦਾ ਉਹਨੂੰ ਕੁਝ ਪੈਸੇ ਨਾ ਦੇਵੇ। ਉੱਨੀ ਸੌ ਪੈਂਹਠ ਦੇ ਵਿੱਚ ਗੌਰਮੈਂਟ ਨੇ ਸਾਰੇ ਦੇ ਸਾਰੇ ਜਿੰਨੀਆਂ ਵੀ ਦਰਗਾਹਾਂ ਜਾਂ ਧਾਰਮਿਕ ਸਥਾਨ ਸੀਗੇ ਪਾਕਿਸਤਾਨ ਦੇ ਵਿੱਚ, ਉਹਨਾਂ ਨੂੰ ਆਪਣੇ ਕੰਟਰੋਲ 'ਚ ਕਰ ਲਿਆ। ਉਸ ਤੋਂ ਬਾਅਦ ਕੁਝ ਟਾਈਮ ਤੱਕ ਇੱਥੇ ਇਸ ਤਰ੍ਹਾਂ ਦਾ ਜੋ ਇਹ ਵਰਤਾਰਾ ਹੁੰਦਾ ਸੀ ਉਹ ਹਟ ਗਿਆ, ਪਰ ਹੌਲੀ-ਹੌਲੀ ਕਰਕੇ ਇਹ ਚੀਜ਼ਾਂ ਦੁਬਾਰਾ ਸ਼ੁਰੂ ਹੋ ਗਈਆਂ। ਤਾਂ ਇਹ ਇੱਕ ਬਹੁਤ ਵੱਡਾ ਕਾਰਨ ਆ ਇਸ ਚੀਜ਼ ਦਾ ਕਿ ਪਾਕਿਸਤਾਨ ਦੇ ਵਿੱਚ ਇਸ ਤਰ੍ਹਾਂ ਦੇ ਬੱਚੇ ਅੱਜ ਵੀ ਪੂਰੀ ਦੁਨੀਆ ਦੇ ਨਾਲੋਂ ਸਭ ਤੋਂ ਜ਼ਿਆਦਾ ਦੇਖਣ ਨੂੰ ਮਿਲਦੇ ਆ, ਕਿਉਂਕਿ ਹੋ ਸਕਦਾ ਕੋਈ ਬੰਦਾ ਇਹੋ ਜਿਹਾ ਹੋਊਗਾ ਜਿਹੜਾ ਤਾਂ ਜਿਹੜੇ ਨਾਰਮਲ ਦੇ ਵਿੱਚ ਇਸ ਤਰ੍ਹਾਂ ਬੱਚੇ ਬਣਦੇ ਆ ਉਹਨਾਂ ਦੇ ਉੱਪਰ ਹੀ ਬੜਾ ਤਰਸ ਉਹਨੂੰ ਲੱਗੂਗਾ ਤੇ ਉਹ ਕਹੂਗਾ ਕਿ ਦੇਖੋ ਮਨੁੱਖੀ ਅਧਿਕਾਰ ਇਸ ਤਰ੍ਹਾਂ ਵਾ ਤੇ ਇਸ ਤਰ੍ਹਾਂ ਵਾ, ਇਹਨਾਂ ਬੱਚਿਆਂ ਨੂੰ ਟੇਕ ਕੇਅਰ ਹੋਣਾ ਚਾਹੀਦਾ ਸੀ, ਇਹ ਹੋਣਾ ਚਾਹੀਦਾ ਸੀ ਤੇ ਇਹਨਾਂ ਨੂੰ ਆਪਣੇ ਫਾਇਦੇ ਦੇ ਲਈ ਵਰਤਿਆ ਜਾ ਰਿਹਾ। ਪਰ ਗੱਲ ਇੱਥੇ ਇਸ ਤੋਂ ਵੀ ਕਿਤੇ ਜ਼ਿਆਦਾ ਸਿਆਹ ਪਹਿਲੂ ਆ, ਉਹ ਇਹ ਆ ਕਿ ਲੋਕ ਆਪਣੇ ਲਾਲਚ ਦੇ ਲਈ ਨਾਰਮਲ ਬੱਚਿਆਂ ਨੂੰ ਵੀ ਇਸ ਤਰ੍ਹਾਂ ਦਾ ਬਣਾ ਕੇ ਉੱਥੇ ਰੱਖਦੇ ਆ। ਜਦੋਂ ਬੱਚੇ ਪੂਰੇ ਇਸ ਤਰ੍ਹਾਂ ਦੇ ਬਣ ਜਾਂਦੇ ਆ ਤਾਂ ਕਿਸੇ ਵੀ ਇਸ ਤਰ੍ਹਾਂ ਦੇ ਬੰਦੇ ਨੂੰ ਜਿਹੜਾ ਸਾਰੀ ਉਮਰ ਇਹਨਾਂ ਬੱਚਿਆਂ ਨੂੰ ਆਪਣੇ ਨਾਲ ਲੈ ਕੇ ਫਿਰਦਾ ਰਹੂਗਾ ਤੇ ਆਪ ਉਸ ਤੋਂ ਬਾਅਦ ਕੋਈ ਕੰਮ ਨਹੀਂ ਕਰੂਗਾ, ਉਹਨਾਂ ਨੂੰ ਇਹ ਬਹੁਤ ਮਹਿੰਗੇ ਮੁੱਲ ਤੇ ਵੇਚ ਦਿੰਦੇ ਆ। ਤਾਂ ਇਹ ਸੀਗੀ ਜੀ ਕਹਾਣੀ ਪਾਕਿਸਤਾਨ ਦੇ ਇਹਨਾਂ ਬਦਕਿਸਮਤ ਬੱਚਿਆਂ ਦੀ, ਜਿਨ੍ਹਾਂ ਨੂੰ ਉੱਥੇ ਚੂਹੇ ਵੀ ਕਿਹਾ ਜਾਂਦਾ ਜਾਂ ਕਹਿ ਲਓ ਕਿ ਸ਼ਾਹ ਦੌਲਾ ਦੇ ਚੂਹੇ ਕਿਹਾ ਜਾਂਦਾ।